ਸਾਧ ਸੰਗਤ ਜੀ, ਆਓ ਅੱਜ ਇੱਕ ਅਜਿਹੀ Sakhi ਸੁਣੀਏ ਜੋ ਦੱਸਦੀ ਹੈ ਕਿ ਗੁਰੂ ਦੀ ਰੋਸ਼ਨੀ ਕਿਸੇ ਇੱਕ ਧਰਮ ਜਾਂ ਜਾਤ ਤੱਕ ਸੀਮਤ ਨਹੀਂ ਰਹਿੰਦੀ। ਇਹ Sakhi ਹੈ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸਾਈਂ ਮੀਆਂ ਮਿੱਠਾ ਜੀ ਦੀ। ਆਓ ਸ਼ਰਧਾ ਨਾਲ ਇਸ ਰੋਸ਼ਨੀ ਭਰੀ ਯਾਤਰਾ ਨੂੰ ਸ਼ੁਰੂ ਕਰੀਏ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੌਰਾਨ ਰੱਬੀ ਨਾਮ ਦੀ ਦਾਤ ਸਭ ਜਗ੍ਹਾ ਵੰਡਦੇ ਫਿਰ ਰਹੇ ਸਨ। ਇੱਕ ਦਿਨ ਉਹ ਇੱਕ ਅਜਿਹੇ ਇਲਾਕੇ ਵਿੱਚ ਪਹੁੰਚੇ ਜਿਸ ਦਾ ਨਾਮ ਮਿੱਠਣਕੋਟ ਸੀ, ਜਿੱਥੇ ਇੱਕ ਮਸ਼ਹੂਰ ਪੀਰ ਮੀਆਂ ਮਿੱਠਾ ਰਹਿੰਦਾ ਸੀ। ਉਹ ਆਪਣੀਆਂ ਕਰਾਮਾਤਾਂ ਅਤੇ ਪੀਰੀ ਫਕੀਰੀ ਲਈ ਜਾਣਿਆ ਜਾਂਦਾ ਸੀ। ਮੀਆਂ ਮਿੱਠਾ ਦਾ ਹੰਕਾਰ। ਜਦੋਂ ਮੀਆਂ ਮਿੱਠਾ ਨੇ ਸੁਣਿਆ ਕਿ ਗੁਰੂ ਨਾਨਕ ਸਾਹਿਬ ਜੀ ਉਸਦੇ ਸ਼ਹਿਰ ਆਏ ਹਨ, ਤਾਂ ਉਸਨੇ ਆਪਣੇ ਚੇਲਿਆਂ ਨੂੰ ਹੰਕਾਰ ਭਰੀ ਬੋਲੀ ਵਿੱਚ ਕਿਹਾ, ਨਾਨਕ ਚੰਗਾ ਫਕੀਰ ਹੈ, ਪਰ ਅਜੇ ਉਹ ਮੈਨੂੰ ਨਹੀਂ ਮਿਲਿਆ। ਜਦੋਂ ਮਿਲੇਗਾ ਤਾਂ ਮੈਂ ਉਸਦੀ ਰੂਹ ਦਾ ਸਾਰ ਕੱਢ ਲਵਾਂਗਾ, ਜਿਵੇਂ ਦੁੱਧ ਵਿੱਚੋਂ ਮਲਾਈ ਲਾਹ ਲਈਦੀ ਹੈ। ਚੇਲੇ ਖੁਸ਼ ਹੋਏ ਕਿ ਉਹਨਾਂ ਦਾ ਪੀਰ ਗੁਰੂ ਨਾਨਕ ਵਰਗੇ ਵੱਡੇ ਜਗਤ ਗੁਰੂ ਨੂੰ ਵੀ ਹਰਾ ਦੇਵੇਗਾ। ਮੀਆਂ ਮਿੱਠਾ ਨੂੰ ਕੀ ਪਤਾ ਸੀ ਕਿ ਗੁਰੂ ਨਾਨਕ ਦੇਵ ਜੀ ਘਟ ਘਟ ਦੀ ਜਾਣਨਹਾਰ ਹਨ ਅਤੇ ਦਿਲਾਂ ਦੀਆਂ ਗੱਲਾਂ ਵੀ ਦੂਰੋਂ ਹੀ ਜਾਣ ਲੈਂਦੇ ਹਨ। ਗੁਰੂ ਨਾਨਕ ਸਾਹਿਬ ਦਾ ਜਵਾਬ। ਜਦੋਂ ਮੀਆਂ ਮਿੱਠਾ ਦੀ ਇਹ ਗੱਲ ਗੁਰੂ ਜੀ ਨੇ ਸੁਣੀ ਤਾਂ ਉਹ ਮੁਸਕਰਾ ਪਏ। ਭਾਈ ਮਰਦਾਨਾ ਜੀ ਹੈਰਾਨ ਹੋ ਕੇ ਪੁੱਛਣ ਲੱਗੇ, baba ji, ਕੀ ਗੱਲ ਹੈ? ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਮਰਦਾਨਿਆ, ਇੱਕ ਪੀਰ ਕਹਿੰਦਾ ਹੈ ਕਿ ਉਹ ਸਾਨੂੰ ਮਲਾਈ ਵਾਂਗ ਦੁੱਧ ਤੋਂ ਉਤਾਰ ਦੇਵੇਗਾ। ਗੁਰੂ ਜੀ ਨੇ ਕਿਹਾ, ਜਦੋਂ ਅਸੀਂ ਮਿਲਾਂਗੇ ਤਾਂ ਉਸ ਦਾ ਹੰਕਾਰ ਪਰਮਾਤਮਾ ਦੇ ਸ਼ਬਦ ਦੀ ਕਿਰਪਾ ਨਾਲ ਇਸ ਤਰ੍ਹਾਂ ਨਿਚੋੜ ਦਿਆਂਗੇ ਜਿਵੇਂ ਨਿੰਬੂ ਨਿਚੋੜਿਆ ਜਾਂਦਾ ਹੈ, ਪਿੱਛੇ ਸਿਰਫ ਖਾਲੀ ਛਿੱਲੜ ਬਚਦਾ ਹੈ। ਮੀਆਂ ਮਿੱਠਾ ਦੀ ਹੈਰਾਨਗੀ। ਇਹ ਗੱਲ ਮੀਆਂ ਮਿੱਠਾ ਨੇ ਵੀ ਸੁਣ ਲਈ। ਉਹ ਤੁਰੰਤ ਉੱਠ ਖੜਾ ਹੋਇਆ। ਚੇਲੇ ਪੁੱਛਣ ਲੱਗੇ, ਪੀਰ ਜੀ, ਤੁਸੀਂ ਤਾਂ ਕਹਿੰਦੇ ਸੀ ਕਿ ਤੁਸੀਂ ਗੁਰੂ ਨਾਨਕ ਨੂੰ ਮਲਾਈ ਵਾਂਗ ਲਾਹ ਲਵੋਗੇ, ਹੁਣ ਕਿਉਂ ਹੈਰਾਨ ਹੋ? ਮੀਆਂ ਮਿੱਠਾ ਨੇ ਡਰ ਨਾਲ ਕਿਹਾ, ਦੁੱਧ ਦੀ ਮਲਾਈ ਲਾਹੋ ਤਾਂ ਵੀ ਦੁੱਧ ਕੰਮ ਆਉਂਦੀ ਹੈ, ਪਰ ਨਿੰਬੂ ਨਿਚੋੜ ਦਿਓ ਤਾਂ ਕੁਝ ਨਹੀਂ ਬਚਦਾ। ਨਾਨਕ ਸੱਚਾ ਫਕੀਰ ਹੈ, ਮੈਂ ਉਸ ਨੂੰ ਆਪ ਮਿਲਣ ਚਾਹੁੰਦਾ ਹਾਂ। ਰੂਹਾਨੀ ਮਿਲਾਪ। ਮੀਆਂ ਮਿੱਠਾ ਗੁਰੂ ਜੀ ਦੇ ਦਰਸ਼ਨ ਲਈ ਪਹੁੰਚਿਆ। ਜਦੋਂ ਉਸ ਨੇ ਗੁਰੂ ਨਾਨਕ ਦੇਵ ਜੀ ਨੂੰ ਵੇਖਿਆ, ਉਸ ਦੀ ਰੂਹ ਕੰਬ ਗਈ। ਗੁਰੂ ਨਾਨਕ ਸਾਹਿਬ ਜੀ ਦੇ ਚਿਹਰੇ ਤੇ ਰੱਬੀ ਨੂਰ, ਬੋਲਾਂ ਵਿੱਚ ਮਧੁਰਤਾ। ਉਹ ਦੂਰੋਂ ਹੀ ਮੀਆਂ ਮਿੱਠਾ ਦਾ ਹੰਕਾਰ ਪਿਘਲਾ ਰਹੇ ਸਨ। ਉਹਨਾਂ ਦੀ ਰੂਹਾਨੀ ਗੱਲਬਾਤ ਸ਼ੁਰੂ ਹੋਈ। ਨਾਮ ਦਾ ਅਨੁਭਵ। ਮੀਆਂ ਮਿੱਠਾ ਨਾਮ ਦੀ ਕੀਮਤ ਬਾਰੇ ਪੁੱਛਦਾ ਹੈ।
ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ, miya mitha, ਨਾਮ ਦੀ ਕੀਮਤ ਕੌਣ ਪਾ ਸਕਦਾ ਹੈ? ਭਾਵ ਕਿ ਨਾਮ ਦੀ ਕੀਮਤ ਕੋਈ ਨਹੀਂ ਪਾ ਸਕਦਾ। ਪਰਮਾਤਮਾ ਦਾ ਨਾਮ ਅਮੋਲਕ ਹੈ। ਪਰਮਾਤਮਾ ਦੇ ਨਾਮ ਦੀ ਕੀਮਤ ਨਹੀਂ ਪਾਈ ਜਾ ਸਕਦੀ। ਗੁਰੂ ਨਾਨਕ ਸਾਹਿਬ ਜੀ ਨੇ ਹੌਲੀ ਜਿਹਾ ਉਸ ਦਾ ਹੱਥ ਫੜ ਕੇ ਕਿਹਾ, miya mitha, ਨਾਮ ਦੀ ਕੀਮਤ ਕੌਣ ਪਾ ਸਕਦਾ ਹੈ? ਜਿਵੇਂ ਹੀ ਗੁਰੂ ਜੀ ਦਾ ਪਵਿੱਤਰ ਹੱਥ ਉਸਦੇ ਹੱਥ ਨਾਲ ਛੂਇਆ, miya mitha ਦੇ ਸਰੀਰ ਵਿੱਚ ਰੱਬੀ ਰੋਸ਼ਨੀ ਦੀਆਂ ਤਰੰਗਾਂ ਦੌੜ ਪਈਆਂ। ਰੱਬੀ ਸ਼ਬਦ ਉਸਦੇ ਅੰਦਰ ਗੂੰਜਣ ਲੱਗ ਪਿਆ। ਉਸਦੇ ਹਿਰਦੇ ਦੇ ਅੰਦਰ ਅਕਹਿ ਨਾਮ ਰਸ ਦੀ ਧਾਰਾ ਚੱਲਣ ਲੱਗ ਪਈ। ਉਹ ਕੰਬਣ ਲੱਗਾ, ਅੱਖਾਂ ਵਿੱਚੋਂ ਹੰਝੂ ਵਹਿ ਗਏ। ਜਿਸ ਪੀਰ ਨੇ ਕਿਹਾ ਸੀ ਕਿ ਮੈਂ ਨਾਨਕ ਨੂੰ ਨਿਚੋੜਾਂਗਾ, ਹੁਣ ਉਹ ਰੱਬੀ ਮਿਹਰ ਵਿੱਚ ਪਿਘਲ ਰਿਹਾ ਸੀ। ਗੁਰੂ ਜੀ ਨੇ ਹੱਥ ਛੱਡਿਆ। miya mitha ਚੁੱਪ ਹੋ ਗਿਆ, ਬਹੁਤ ਚੁੱਪ, ਜਿਵੇਂ ਉਸਦੀ ਸਾਰੀ ਜ਼ਿੰਦਗੀ ਦਾ ਹੰਕਾਰ ਮਿਟ ਗਿਆ ਹੋਵੇ। ਕੁਝ ਸਮੇਂ ਬਾਅਦ ਉਸਨੇ ਹੌਲੀ ਜਿਹੀ ਅੱਖਾਂ ਖੋਲ੍ਹੀਆਂ, ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ ਤੇ ਰੋਣ ਲੱਗਾ। ਹੁਣ ਉਹੀ ਸਵਾਲ ਗੁਰੂ ਜੀ ਨੇ ਪੁੱਛਿਆ, miya mitha, ਨਾਮ ਕੀ ਹੈ? ਰੋਂਦੇ ਰੋਂਦੇ ਉਸਨੇ ਕਿਹਾ, baba ji, ਨਾਮ ਦੀ ਕੀਮਤ ਕੋਈ ਨਹੀਂ ਜਾਣ ਸਕਦਾ। ਇਹ ਤਾਂ ਸਿਰਫ ਜੀ ਕੇ ਅਨੁਭਵ ਕਰਕੇ ਹੀ ਜਾਣਿਆ ਜਾਂਦਾ ਹੈ। ਇਹ ਤਾਂ ਭਾਗਾਂ ਨਾਲ ਮਿਲਦਾ ਹੈ। ਹੁਣ miya mitha ਉਹ ਪਹਿਲਾਂ ਵਾਲਾ ਫਕੀਰ ਨਹੀਂ ਰਿਹਾ ਸੀ। ਉਹ ਗੁਰੂ ਨਾਨਕ ਦੇਵ ਜੀ ਦਾ ਪਿਆਰ ਭਰਿਆ ਸੇਵਕ ਬਣ ਗਿਆ ਸੀ। ਉਸਦੇ ਹਿਰਦੇ ਵਿੱਚ ਹੰਕਾਰ ਦੀ ਜਗ੍ਹਾ ਨਿਮਰਤਾ ਆ ਗਈ ਸੀ। ਉਹ ਹੁਣ ਰੱਬੀ ਹੁਕਮ ਵਿੱਚ ਜੀਵਨ ਬਤੀਤ ਕਰਨ ਲੱਗ ਪਿਆ ਸੀ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਦੀ ਰੋਸ਼ਨੀ ਹਰ ਇੱਕ ਨੂੰ ਬਰਾਬਰ ਮਿਲਦੀ ਹੈ। ਉਸ ਦੀ ਲੋੜ ਸਿਰਫ ਨਿਮਰਤਾ ਦੀ ਹੈ। ਜੇ ਇਹ ਸਾਖੀ ਤੁਹਾਡੇ ਮਨ ਨੂੰ ਛੂਹ ਗਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਸਾਖੀਆਂ ਤੇ gurbani ਨਾਲ ਜੁੜੇ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।